ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਬਹੁਤ ਹੀ ਖਾਸ ਟੌਪਿਕ ਤੇ, ਜਿਹੜਾ ਕਿ ਕਾਫੀ ਸਟੂਡੈਂਟਸ ਦੇ ਮਨ ਵਿੱਚ ਹੈਗਾ, ਜੋ ਕਿ ਆਪਣੀ ਜਿਹੜੀ ਲਾਸਟ ਏਜ ਦੇ ਵਿੱਚ ਭਰਤੀ ਹੋਏ ਨੇ, ਠੀਕ ਹੈ, ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ ਔਰ ਠੀਕ ਆ, ਔਰ ਉਹਨਾਂ ਦੀ ਜਿਹੜੀ ਮਤਲਬ ਕਿ ਉੱਪਰਲੀ ਮਤਲਬ ਕਿ ਸੀਮਾ ਲਾਸਟ, ਠੀਕ ਹੈ, ਜਿਹਨੂੰ ਆਪਾਂ ਡੈਡਲਾਈਨ ਕਹਿੰਦੇ ਆ, ਤਾਂ ਉਹ ਹੈਗੀ ਉਹਨਾਂ ਦੀ 28 ਸਾਲ। ਮਿਨੀਮਮ ਹੁੰਦੀ ਹੈ 18 ਸਾਲ, ਤੁਹਾਨੂੰ ਪਤਾ ਹੀ ਆ, ਠੀਕ ਹੈ। ਤੇ ਉਸ ਤੋਂ ਉੱਪਰ ਜਿਹੜੀ ਮਤਲਬ ਕਿ Age Relaxation ਪਾ ਕੇ ਜੋ ਵੀ ਆ ਹਨਾ, ਤੇ ਉਹ ਮਤਲਬ SC ST ਲਈ ਪਲੱਸ ਹੁੰਦੀ ਆ, ਬਟ ਜਿਹੜੀ ਜਨਰਲ ਕੈਟਾਗਰੀ ਲਈ ਹੁੰਦੀ ਹੈ ਜਾਂ ਅਦਰ ਸਟੇਟ ਵਾਲਿਆਂ ਲਈ ਹੁੰਦੀ ਆ, ਉਹ ਹੁੰਦੀ ਆ 28 ਸਾਲ, ਠੀਕ ਹੈ। ਤੇ ਇਸ ਦੇ ਵਿੱਚ ਮਤਲਬ ਕਿ ਜਿਹੜੀ ਕਾਫੀ ਜਾਣੇ ਪੁੱਛ ਰਹੇ ਸੀ ਵੀ ਅਸੀਂ ਜਿਹੜਾ ਹੈ ਕਾਂਸਟੇਬਲ ਦੇ ਵਿੱਚ ਭਰਤੀ ਹੋਏ ਆ, ਠੀਕ ਹੈ, ਤੇ ਵੀ ਅਸੀਂ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਹਾਂ, ਬਟ ਸਾਡੀ ਜਿਹੜੀ ਉਮਰ ਆ ਉਹ ਅਸੀਂ ਮਤਲਬ ਕਿ 27.5 28 ਸਾਲ ਮਤਲਬ ਕੰਪਲੀਟ ਹੋਣ ਦੇ ਨੇੜੇ ਸੀਗੇ ਜਦੋਂ ਮਤਲਬ ਕਿ ਅਸੀਂ ਭਰਤੀ ਲਈ ਫਾਰਮ ਅਪਲਾਈ ਕੀਤਾ ਸੀ, ਵੀ ਹੁਣ ਸਾਡੀ ਏਜ 28 ਪਲੱਸ ਹੋ ਚੁੱਕੀ ਆ। ਮੇਨਲੀ ਕੁਐਸਚਨ ਤੁਹਾਡਾ ਇਹ ਸੀਗਾ ਵੀ ਅਸੀਂ ਹੁਣ ਓਵਰੇਜ ਹੋ ਚੁੱਕੇ ਹਾਂ, ਬਟ ਅਸੀਂ ਭਰਤੀ ਹੋ ਗਏ ਹਾਂ, ਕਿਉਂਕਿ ਜਦੋਂ ਉਹ ਭਰਤੀ ਆਈ ਸੀ ਉਦੋਂ ਅਸੀਂ ਮਤਲਬ ਕਿ ਐਲੀਜੀਬਲ ਸੀਗੇ, ਬਟ ਜੇ ਕੋਈ ਇਨ ਫਿਊਚਰ ਭਰਤੀ ਆਉਂਦੀ ਆ, ਕੋਈ sub inspector, head constable, whatever ਜੋ ਵੀ ਹੈਗੀ ਆ, ਤੇ ਉਸ ਲਈ ਅਸੀਂ ਐਲੀਜੀਬਲ ਨਹੀਂ ਹੈਗੇ। ਕੀ ਅਸੀਂ ਹੁਣ ਬਸ ਮਤਲਬ ਇਕੱਲਾ ਕਾਂਸਟੇਬਲ ਹੀ ਰਹਾਂਗੇ, ਠੀਕ ਹੈ? ਕੀ ਅਸੀਂ ਅੱਗੇ ਹੈੱਡ ਕਾਂਸਟੇਬਲ ਲਈ ਸਿੱਧਾ ਅਪਲਾਈ ਨਹੀਂ ਕਰ ਸਕਦੇ ਜਾਂ ਕੋਈ ਸਬ ਇੰਸਪੈਕਟਰ ਲਈ ਅਪਲਾਈ ਨਹੀਂ ਕਰ ਸਕਦੇ? ਤਾਂ ਇਸ ਲਈ ਆਪਾਂ ਮਤਲਬ ਕਿ ਜੋ ਵੀ ਆ ਉਹ ਸਾਰੇ ਤੁਹਾਡੇ ਡਾਊਟ ਕਲੀਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਵੀਡੀਓ ਪੂਰੀ ਦੇਖਿਓ, ਠੀਕ ਆ, ਜਿਹੜੇ ਇਸ ਚੀਜ਼ ਨਾਲ ਮਤਲਬ ਇਸ ਕਮੈਂਟ ਦਾ ਮਤਲਬ ਜਵਾਬ ਚਾਹੁੰਦੇ ਨੇ, ਠੀਕ ਹੈ, ਕਿਉਂਕਿ ਇਹ ਕਾਫੀ ਮਤਲਬ ਕਿ ਸੀਰੀਅਸ ਮੈਟਰ ਹੈਗਾ, ਠੀਕ ਆ। ਜਿਹੜੇ ਮਤਲਬ ਕਿ ਐਲੀਜੀਬਲ ਹੈ ਨਹੀਂ ਗੇ ਇਸ ਟਾਈਮ, ਠੀਕ ਆ, ਵੀ ਮਤਲਬ ਕਿ ਉਹਨਾਂ ਦੀ ਏਜ ਟੱਪ ਚੁੱਕੀ ਹੈ। ਚਲੋ ਠੀਕ ਆ, ਕਈ ਜਨਰਲ ਵਾਲੇ ਮੁੰਡੇ ਕੁੜੀਆਂ ਹੋਣਗੇ ਜਿਨ੍ਹਾਂ ਦੀ 1 ਸਾਲ, 2 ਸਾਲ ਜਾਂ ਕੋਈ ਮਤਲਬ ਕਿ ਟੈਨਿਓਰ ਉਹਨਾਂ ਦਾ ਪਿਆ ਹੋਊਗਾ, ਠੀਕ ਹੈ, ਵੀ ਉਹ ਐਲੀਜੀਬਲ ਹੈਗੇ ਆ ਨੈਕਸਟ ਪੋਸਟ ਲਈ। ਪਰ ਨੈਕਸਟ ਪੋਸਟ ਮਤਲਬ ਕਿ ਜੇ ਆਊਗੀ, ਠੀਕ ਆ, ਉਹਦੇ ਵਿੱਚ ਐਲੀਜੀਬਲ ਹੁੰਦੇ ਆ ਨਹੀਂ ਹੁੰਦੇ, ਵੀ ਉਦੋਂ ਤੱਕ ਉਹਨਾਂ ਦੀ ਉਮਰ ਹੋਊਗੀ ਜਾਂ ਨਹੀਂ ਹੋਊਗੀ, ਠੀਕ ਆ, ਉਹ ਵੀ ਧਿਆਨ ਨਾਲ ਸੁਣ ਲਿਓ। ਤੇ ਬਾਕੀ SC ST ਮਤਲਬ ਜੋ ਵੀ ਹੈਗੇ ਮਤਲਬ, ਠੀਕ ਆ, SC BC ਵਾਲੇ, ਉਹ ਵੀ ਮਤਲਬ ਧਿਆਨ ਨਾਲ ਸੁਣ ਲਿਓ, ਠੀਕ ਆ। ਤੇ ਵੀ ਜੇ ਉਹਨਾਂ ਦੀ ਏਜ ਵੀ ਮਤਲਬ ਕਿ ਸਪੋਜ਼ ਕਰੋ ਵੀ ਉਹਨਾਂ ਦੀ ਏਜ 33 ਸਾਲ ਆ, ਠੀਕ ਆ, ਲਾਸਟ SC ST ਮਤਲਬ ਜੋ ਵੀ ਐਸ ਮਤਲਬ ਜੋ ਆਪਣੀ ਰਿਲੈਕਸੇਸ਼ਨ ਮਿਲਦੀ ਆ ਲਾਸਟ 5 ਸਾਲ, ਜੇ ਉਹ ਵੀ ਕਰੀਬ ਮੰਨ ਕੇ ਚੱਲੋ ਵੀ 33 ਸਾਲ ਦੀ ਉਮਰ 'ਚ ਭਰਤੀ ਹੋਏ ਆ, ਠੀਕ ਹੈ, ਵੀ ਲਾਸਟ ਸਾਲ ਦੇ ਵਿੱਚ ਭਰਤੀ ਹੋਏ ਆ, ਤਾਂ ਉਹ ਵੀ ਧਿਆਨ ਨਾਲ ਸੁਣ ਲਿਓ ਵੀ ਉਹਨਾਂ ਦੀ Age Relaxation ਹੈ ਜਾਂ ਨਹੀਂ ਹੈ, ਠੀਕ ਆ। ਹੁਣ ਜਨਰਲ ਵਾਲੇ ਵੀ ਸੁਣ ਲਿਓ ਤੇ SC BC ਵਾਲੇ ਵੀ ਸੁਣ ਲਿਓ। ਤੇ ਇਸ ਦਾ ਮਤਲਬ ਕਿ ਜਦੋਂ 2016 ਦੀ ਭਰਤੀ ਆਈ ਸੀ ਤੇ ਉਦੋਂ ਮਤਲਬ ਕਿ ਇਹ ਡਾਕੂਮੈਂਟ ਜਿਹੜਾ ਮਤਲਬ ਕਿ ਕੱਢਿਆ ਗਿਆ ਸੀ DGP ਸਾਹਿਬ ਵੱਲੋਂ, ਠੀਕ ਹੈ। ਤੇ ਆਹ ਤੁਹਾਨੂੰ ਮੈਂ ਸ਼ੋਅ ਕਰ ਦਿੰਦਾ ਉਹ, ਠੀਕ ਹੈ, ਉੱਪਰ। ਤੇ ਇਹ ਪੂਰੀ PDF ਹੈਗੀ ਆ, ਠੀਕ ਆ। ਤੇ ਮੈਂ ਤੁਹਾਨੂੰ ਦੋਨੇ ਪੇਜ ਸ਼ੋਅ ਕਰ ਦਿੰਦਾ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ, ਠੀਕ ਆ।
ਤੇ ਇਹਦੇ ਵਿੱਚ ਮਤਲਬ ਕਿ ਆਪਣੇ ਡੀਜੀਪੀ ਸਾਹਿਬ ਨੇ ਮਤਲਬ ਸਪੈਸ਼ਲੀ ਇਹ ਗੱਲ ਕਹੀ ਸੀ ਵੀ ਜੇਕਰ ਕੋਈ ਮਤਲਬ ਕਿ ਆਪਣੀ ਡੈਡਲਾਈਨ ਕਵਰ ਕਰ ਚੁੱਕਿਆ ਜਿਵੇਂ, ਜਾਂ ਮਤਲਬ ਕਿ ਕੋਈ ਪਹਿਲਾਂ ਦਾ ਭਰਤੀ ਹੈਗਾ, ਠੀਕ ਆ, ਤੇ ਉਹਨੂੰ ਮਤਲਬ ਕਿ ਭਰਤੀ ਹੋਏ ਨੂੰ 5-6 ਸਾਲ ਹੋ ਗਏ ਆ, ਜਾਂ ਮਤਲਬ ਕਿ ਉਹ ਮਤਲਬ ਕਿ ਵੀ ਆਪਦੀ ਉਮਰ ਕ੍ਰਾਸ ਕਰ ਚੁੱਕਿਆ, ਉਹ ਵੀ ਮਹਿਕਮੇ ਦੇ ਵਿੱਚ ਜਾਂ ਕਿਸੇ ਹੋਰ ਮਹਿਕਮੇ ਦੇ ਵਿੱਚ ਮਤਲਬ ਕਿ ਸੀਗਾ, ਸਪੋਜ਼ ਕਰੋ ਕੋਈ ਕਲਰਕ ਸੀਗਾ ਜਾਂ ਕੋਈ ਮੰਨ ਕੇ ਚੱਲੋ ਪਟਵਾਰੀ ਸੀਗਾ, ਵਟ ਐਵਰ, ਵੀ ਉਹ ਸਬ ਇੰਸਪੈਕਟਰ ਲਈ ਅੱਗੇ ਮੰਨ ਕੇ ਚੱਲੋ ਵੀ ਉਹਨੂੰ ਕੋਈ ਰਿਲੈਕਸੇਸ਼ਨ ਮਿਲੂਗੀ, ਤਾਂ ਹਾਂ ਬਿਲਕੁਲ ਉਹਦੇ ਵਿੱਚ 5 ਸਾਲ ਦੀ ਰਿਲੈਕਸੇਸ਼ਨ ਦਿੱਤੀ ਗਈ ਆ, ਠੀਕ ਆ। ਉਹ ਆਉਣ ਵਾਲੀਆਂ ਭਰਤੀਆਂ ਦੇ ਵਿੱਚ ਵੀ ਉੱਦਾਂ ਹੀ ਚੱਲ ਰਹੀ ਆ, ਠੀਕ ਹੈ। ਤੇ ਉਹਦੀ ਮਤਲਬ ਕਿ ਜਿਵੇਂ ਕਿ ਕੋਈ ਸਟੇਟ ਦਾ, ਆਪਣੀ ਸਟੇਟ ਦਾ ਮਤਲਬ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੈਗਾ ਭਰਤੀ, ਠੀਕ ਆ, ਚਾਹੇ ਆਪਣੇ ਡਿਪਾਰਟਮੈਂਟ ਵਿੱਚ ਹੀ ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਆ, ਕੁਛ ਵੀ ਆ, ਠੀਕ ਹੈ, ਤੇ ਉਹਦੀ ਮਤਲਬ ਕਿ ਜਿਹੜੀ ਹੈਗੀ ਆ ਮਤਲਬ ਉਹ ਐਲੀਜੀਬਲ ਹੈਗਾ, ਜਾਂ ਕੋਈ ਸੈਂਟਰਲ ਗਵਰਨਮੈਂਟ ਦਾ ਅਧਿਕਾਰੀ ਆ, ਠੀਕ ਆ, ਜਾਂ ਕੋਈ ਅਦਰ ਸਟੇਟ ਨਾਲ ਮਤਲਬ ਕਿ ਸੰਬੰਧ ਰੱਖਦਾ, ਬਟ ਉਹ ਗਵਰਨਮੈਂਟ ਮਤਲਬ ਕਿ ਜੋਬ ਕਰ ਰਿਹਾ ਹੈਗਾ, ਠੀਕ ਹੈ, ਪ੍ਰਾਈਵੇਟ ਨਹੀਂ, ਗਵਰਨਮੈਂਟ ਜੋਬ ਕਰ ਰਿਹਾ, ਚਾਹੇ ਕਿਸੇ ਵੀ ਸਟੇਟ ਦਾ ਹੋਵੇ, ਠੀਕ ਹੈ, ਤੇ ਕਿਸੇ ਵੀ ਮਤਲਬ ਕਿ ਉਹ ਮਤਲਬ ਕਹਿ ਸਕਦੇ ਹਾਂ ਕਿਸੇ ਵੀ ਜੋਬ ਮਤਲਬ ਕਿਸੇ ਵੀ ਪੋਸਟ ਤੇ ਹੋਵੇ, ਤਾਂ ਉਹ ਬੰਦਾ ਮਤਲਬ ਕਿ 5 ਸਾਲ ਦੀ ਛੋਟ ਲੈ ਸਕਦਾ, ਠੀਕ ਹੈ। ਤੇ ਮਤਲਬ ਹੱਦ ਜਿਵੇਂ ਕਹਿ ਸਕਦੇ ਹਾਂ ਆਪਾਂ ਵੀ ਇਹ ਚੀਜ਼ ਜਦੋਂ ਉਹਦੀ ਉਮਰ ਟੱਪ ਜਾਂਦੀ ਆ ਡੈਡਲਾਈਨ ਦੀ, ਉਸ ਤੋਂ ਉੱਪਰ ਮਤਲਬ ਕਿ 5 ਸਾਲ, ਜਿਵੇਂ ਕਈ ਵਾਰੀ ਇੱਦਾਂ ਹੁੰਦਾ ਨਾ ਵੀ ਬੰਦੇ ਦੀ ਮਤਲਬ ਕਿ ਵੀ 28 ਸਾਲ ਲਾਸਟ ਆ, ਚਲੋ ਠੀਕ ਆ, ਜਿਵੇਂ ਜਨਰਲ ਦੀ ਵੀ ਕਮ ਸੇ ਕਮ ਉਹ 21-22 ਸਾਲ ਦਾ ਭਰਤੀ ਹੋ ਗਿਆ ਹੋਵੇ ਸਪੋਜ਼ ਕਰੋ, ਹਨਾ, ਤੇ ਉਹ ਜਦੋਂ ਤੱਕ ਮਤਲਬ ਕਿ ਜਿਵੇਂ ਹੁਣ ਉਹ 28 ਸਾਲ ਦਾ ਹੋ ਗਿਆ, ਬਟ ਹੁਣੇ ਹੀ ਭਰਤੀ ਆ ਗਈ, ਬਟ ਉਹ ਸੋਚ ਰਿਹਾ ਵੀ ਹੁਣ ਮੇਰੀ ਤਾਂ ਮਤਲਬ ਏਜ ਟੱਪ ਚੁੱਕੀ ਹੈ, ਹੁਣ ਮੈਂ ਕੀ ਕਰਾਂ, ਤੇ ਚੱਲ ਮੇਰੀ ਜੋਬ ਤਾਂ ਹੋ ਗਈ 5-7 ਸਾਲ, ਤੇ ਬਟ ਮੈਂ ਸਬ ਇੰਸਪੈਕਟਰ ਲਈ ਅਪਲਾਈ ਕਰਨਾ ਚਾਹੁੰਦਾ, ਤਾਂ ਯੈਸ ਆਫ ਕੋਰਸ ਕਰ ਸਕਦੇ ਹੋ, ਠੀਕ ਆ, ਤੁਸੀਂ ਅਪਲਾਈ ਕਰ ਸਕਦੇ ਹੋ। ਜਿਨ੍ਹਾਂ ਦਾ ਹੁਣ ਸਪੋਜ਼ ਕਰੋ ਹੁਣ ਪੋਸਟਾਂ ਆਉਣ ਵਾਲੀਆਂ ਹੈਗੀਆਂ, ਠੀਕ ਆ, ਸਬ ਇੰਸਪੈਕਟਰ ਦੀਆਂ ਅੱਗੇ ਹੋਰ ਪੋਸਟਾਂ ਆਉਣਗੀਆਂ, ਕਾਂਸਟੇਬਲਸ ਦੀਆਂ ਵੀ ਅੱਗੇ ਆਉਣਗੀਆਂ 2025 ਦੇ ਵਿੱਚ, ਮਤਲਬ ਪੋਸਟਾਂ ਹੁਣ ਆਉਂਦੀਆਂ ਰਹਿਣੀਆਂ ਕਿਉਂਕਿ ਸਰਕਾਰ ਦੇ ਕਰੀਬ 2 ਸਾਲ ਬਾਕੀ ਨੇ, 2 ਸਵਾ 2 ਸਾਲ, ਠੀਕ ਹੈ। ਤੇ ਹੁਣ ਲਾਸਟ ਵਾਲੇ ਸਾਲਾਂ ਦੇ ਵਿੱਚ ਚਲੋ ਇਹ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਕਿ ਸ਼ੁਰੂ ਤੋਂ ਲੈ ਕੇ ਹੀ ਮਤਲਬ ਭਰਤੀਆਂ ਦਾ ਪ੍ਰੋਸੈਸ ਚੱਲ ਰਿਹਾ, Joining Letter ਕਿਸੇ ਨਾ ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜੇ ਆ ਡੇਲੀ ਮਿਲਦੇ ਰਹਿੰਦੇ ਹੈਗੇ ਆ, ਠੀਕ ਆ। ਤੇ ਤੁਸੀਂ ਜੇਕਰ ਆਪਣੀ ਮਤਲਬ ਕਿ ਉਮਰ ਸੀਮਾ, ਠੀਕ ਹੈ, ਜਿਹੜੀ ਤੁਹਾਡੀ ਲਾਸਟ ਸੀਗੀ ਉਹ ਕਵਰ ਕਰ ਚੁੱਕੇ ਹੋ, ਕ੍ਰਾਸ ਕਰ ਚੁੱਕੇ ਹੋ, ਬਟ ਤੁਸੀਂ ਭਰਤੀ ਹੋ ਗਏ ਹੋ, ਠੀਕ ਹੈ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਹੋ, ਠੀਕ ਹੈ, ਤੁਸੀਂ ਸਬ ਇੰਸਪੈਕਟਰ ਲਈ ਮਤਲਬ ਕੋਈ ਵੀ ਪੋਸਟ ਆਉਂਦੀ ਹੈ, ਇੰਸਪੈਕਟਰ ਦੀ ਆਉਂਦੀ ਆ, ਤੁਸੀਂ ਉਹਦੇ ਲਈ ਅਪਲਾਈ ਕਰ ਸਕਦੇ ਹੋ, ਠੀਕ ਆ। ਤੇ ਇਹ ਤਾਂ ਆਪਣਾ ਸੀਗਾ ਮਤਲਬ ਕਿ ਇਹ ਮੁੱਦਾ, ਠੀਕ ਆ, ਵੀ ਕਾਫੀ ਜਾਣੇ ਮਤਲਬ ਕਾਫੀ ਦਿਨਾਂ ਤੋਂ ਇਹ ਕਮੈਂਟਸ ਆ ਰਿਹਾ ਸੀ ਵੀ ਸਰ ਅਸੀਂ ਕੀ ਮਤਲਬ ਕਿ ਵੀ ਸਬ ਇੰਸਪੈਕਟਰ ਲਈ ਅਪਲਾਈ ਕਰ ਸਕਦੇ ਹਾਂ, ਸਾਡੀ ਏਜ ਲੰਘ ਚੁੱਕੀ ਆ, ਬਟ ਅਸੀਂ 2023 ਕਾਂਸਟੇਬਲ ਵਿੱਚ ਭਰਤੀ ਹੋ ਗਏ ਹਾਂ, ਠੀਕ ਆ, ਤੇ ਕੀ ਅਸੀਂ ਅੱਗੇ ਅਪਲਾਈ ਕਰ ਸਕਾਂਗੇ ਕਿ ਨਹੀਂ ਕਰ ਸਕਾਂਗੇ, ਸਾਡਾ ਡਾਊਟ ਕਲੀਅਰ ਕਰੋ। ਤਾਂ ਉਮੀਦ ਕਰਦਾ ਕਿ ਤੁਸੀਂ ਜਿਹੜੀ ਸਾਰੀ ਵੀਡੀਓ ਧਿਆਨ ਨਾਲ ਦੇਖੀ ਹੋਊਗੀ, ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਊਗਾ। ਤੇ ਜੇਕਰ ਫਿਰ ਵੀ ਤੁਹਾਡਾ ਕੋਈ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਲਓ ਤੇ ਮੈਂ ਉਹਦਾ ਰਿਪਲਾਈ ਕਰੂੰਗਾ। ਕਈ ਵਾਰ ਰਿਪਲਾਈ ਕਰਨ ਦਾ ਟਾਈਮ ਨਹੀਂ ਮਿਲਦਾਗਾ, ਠੀਕ ਆ, ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਪਾਇਆ ਹੁੰਦਾ ਤੇ ਮੈਨੂੰ ਮੈਸੇਜ ਛੱਡ ਦਿਆ ਕਰੋ। ਕਈ ਵਾਰੀ ਨਾ ਮੈਂ ਮਤਲਬ ਕਾਲ ਜਿਵੇਂ ਕਹਿ ਸਕਦੇ ਵੀ ਕਾਲ ਨਹੀਂ ਅਟੈਂਡ ਕਰ ਸਕਦਾ ਹੁੰਦਾ, ਕਈ ਮੁੰਡੇ ਕੁੜੀਆਂ ਕਾਲ ਕਰਦੇ ਆ ਤੇ ਮੈਂ ਇਹ ਗੱਲ ਕਹਿ ਦਿੰਦਾ ਹੁੰਦਾ ਵੀ ਮੈਂ ਬਾਅਦ 'ਚ ਕਾਲ ਕਰਦਾ, ਕਈ ਵਾਰੀ ਨਹੀਂ ਟਾਈਮ ਲੱਗਦਾ, ਆਮ ਸੋ ਸੌਰੀ, ਮੈਂ ਉਸ ਲਈ ਖਿਮਾ ਦਾ ਜਾਚਕ ਹਾਂ। ਤੇ ਮੈਨੂੰ ਨਾ ਮਤਲਬ ਆਪਣਾ WhatsApp ਤੇ ਮੈਸੇਜ ਕਰ ਦਿਆ ਕਰੋ, ਮੇਰਾ ਸੇਮ ਨੰਬਰ ਹੀ ਆ WhatsApp ਤੇ ਵੀ, ਠੀਕ ਆ, ਤੇ ਮੈਨੂੰ ਮਤਲਬ ਮੈਸੇਜ ਛੱਡ ਦਿਆ ਕਰੋ, ਮੈਂ ਉਹਦਾ ਰਿਪਲਾਈ ਜ਼ਰੂਰ ਕਰੂੰਗਾ, ਠੀਕ ਆ, WhatsApp ਤੇ।
ਕਈ ਵਾਰੀ YouTube ਤੇ ਕਮੈਂਟਸ ਜ਼ਿਆਦਾ ਹੋ ਜਾਂਦੇ, ਕਈ ਵਾਰੀ ਸਕਿਪ ਵੀ ਹੋ ਜਾਂਦਾ, ਉਹਦੇ ਲਈ ਵੀ ਮੈਂ ਮਾਫੀ ਦਾ ਹੱਕਦਾਰ ਹਾਂ, ਠੀਕ ਆ। ਤੇ ਮਾਫ ਕਰ ਦਿਓ ਇਸ ਲਈ, ਕਿਉਂਕਿ ਡਿਊਟੀ ਉੱਦਾਂ ਦੀ ਹੋ ਜਾਂਦੀ, ਕਈ ਵਾਰੀ ਨਹੀਂ ਟਾਈਮ ਲੱਗਦਾ ਗਾ, ਠੀਕ ਆ। ਕਈ ਵਾਰੀ ਲੇਟ ਨਾਈਟ ਆਈਦਾ, ਸੁਬਾਹ ਫਿਰ ਅਰਲੀ ਮਾਰਨਿੰਗ ਡਿਊਟੀ ਚੱਲ ਜਾਈਦਾ, ਤੇ ਇਸ ਕਰਕੇ ਮਤਲਬ ਥੋੜ੍ਹਾ ਕਈ ਵਾਰੀ ਨਹੀਂ ਮਤਲਬ ਸ਼ਡਿਊਲ ਬਣਦਾ ਗਾ ਰਿਪਲਾਈ ਕਰਨ ਦਾ, ਕਈ ਵਾਰੀ ਵੀਡੀਓਜ਼ ਵੀ ਲੇਟ ਹੋ ਜਾਂਦੀਆਂ, ਠੀਕ ਹੈ। ਤੇ ਤੁਸੀਂ ਮੈਨੂੰ ਜੋ ਵੀ ਕੋਈ ਕੁਐਸਚਨ ਹੁੰਦਾ ਨਾ, ਮਤਲਬ ਪਹਿਲੀ ਗੱਲ ਤਾਂ ਮੈਨੂੰ YouTube comments ਦੇ ਵਿੱਚ ਹੀ ਪੁੱਛ ਲਿਆ ਕਰੋ, ਠੀਕ ਹੈ। ਜੇ ਉਹਦਾ ਨਹੀਂ ਰਿਪਲਾਈ, ਮਤਲਬ ਨਹੀਂ ਰਿਪਲਾਈ ਹੁੰਦਾ ਇੱਕ ਦੋ ਦਿਨ ਤੱਕ, ਤਾਂ ਫਿਰ ਤੁਸੀਂ ਮੇਰਾ ਮਤਲਬ ਜਿਹੜਾ ਨੰਬਰ ਹੈਗਾ ਉੱਤੇ ਮੈਨੂੰ ਪਰਸਨਲੀ ਮਤਲਬ ਕੁਐਸਚਨ ਕਰ ਲਿਆ ਕਰੋ ਤੇ ਮੈਂ ਤੁਹਾਨੂੰ ਉਹਦਾ ਰਿਪਲਾਈ ਜ਼ਰੂਰ ਦਊਂਗਾ, ਠੀਕ ਆ। ਤੇ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਤੁਹਾਡਾ ਜਿਹੜਾ ਹੈਗਾ ਕੁਐਸਚਨ ਸੀਗਾ, ਤੁਹਾਡਾ ਕੁਐਰੀ ਸੀਗੀ, ਉਹ ਮਤਲਬ ਉਹਦੀ ਪੂਰੀ ਜਿਵੇਂ ਕਹਿ ਸਕਦੇ ਹਾਂ ਸੈਟਿਸਫੈਕਸ਼ਨ ਹੋਊਗੀ ਤੁਹਾਨੂੰ, ਠੀਕ ਆ। ਤੇ ਚਲੋ ਫਿਰ ਠੀਕ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤੇ ਸਪੋਰਟ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਆ, ਲਾਈਕ ਜੋ ਵੀ ਹੈਗਾ। ਤੇ ਚਲੋ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਵਿੱਚ, ਤੇ ਸਪੋਰਟ ਕਰਦੇ ਰਹੋ ਚੈਨਲ ਨੂੰ, ਲਾਈਕ ਕਰ ਚੈਨਲ ਨੂੰ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਵਿੱਚ, ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਆ। ਆਪਣੀਆਂ ਆਉਣ ਵਾਲੀਆਂ ਭਰਤੀਆਂ ਲਈ ਮਤਲਬ ਹੋਰ ਜਿਵੇਂ ਕਹਿ ਸਕਦੇ ਹਾਂ ਨਵੀਆਂ ਨਵੀਆਂ ਭਰਤੀਆਂ ਆਉਣੀਆਂ ਹੈਗੀਆਂ ਅੱਗੇ, ਠੀਕ ਆ, ਉਹਦੀ ਵੀ ਮੈਂ ਜਾਣਕਾਰੀ ਦਿੰਦਾ ਰਹੂੰਗਾ। ਔਰ ਜਿਹੜੀਆਂ ਪ੍ਰੈਜ਼ੈਂਟ ਚੱਲ ਰਹੀਆਂ ਭਰਤੀਆਂ, 2023 ਵਾਲੀ ਭਰਤੀ ਦੀ ਜੁਆਇਨਿੰਗ ਬਿਲਕੁਲ ਨੇੜੇ ਆ, ਠੀਕ ਆ। ਮੈਡੀਕਲ ਬਿਲਕੁਲ ਨੇੜੇ, ਮਤਲਬ ਬਿਲਕੁਲ ਕੰਪਲੀਟ ਹੋਣ ਵਾਲੇ ਆ ਹੁਣ, ਠੀਕ ਆ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਵਿੱਚ ਬਾਇਓਮੈਟ੍ਰਿਕ ਹੋ ਜਾਣੀ ਆ, ਤੇ ਉਹਦੇ ਬਾਰੇ ਵਿੱਚ ਵੀ ਮਤਲਬ ਅੱਗੇ ਜਿਹੜੀਆਂ ਹੈਗੀਆਂ, ਜਿਹੜੀਆਂ ਚੱਲ ਰਹੀ ਹੈ ਭਰਤੀ 2024 ਵਾਲੀ, ਉਹਦੇ ਬਾਰੇ ਵੀ ਜਾਣਕਾਰੀ ਦਿੰਦਾ ਰਹੂੰਗਾ। ਤੇ ਇੱਥੇ ਹੀ ਫਿਰ ਆਪਾਂ ਵੀਡੀਓ ਨੂੰ ਵਿਰਾਮ ਦਿੰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।